ਮਿਨੀ ਗੋਆ ਤੇ ਪਹੁੰਚੇ ਆ, ਜਿੱਥੇ ਲੋਕ ਘੁੰਮਣ ਫਿਰਨ ਆਉਂਦੇ ਨੇ, ਪਰ ਉਹਨਾਂ ਦੀ ਸਾਰ ਲੈਣ ਅੱਜ ਤੱਕ ਕੋਈ ਨਹੀਂ ਆਉਂਦਾ, ਜੋ ਇਹ ਝੀਲ ਤੋਂ ਪਾਰ 25 ਤੋਂ 30 ਪਿੰਡ ਵਸਦੇ ਨੇ। ਹਾਲਾਂਕਿ ਇਹ ਪੰਜਾਬ ਦਾ ਇਲਾਕਾ ਆ, ਕਈ ਸਹੂਲਤਾਂ ਕਾਰਨ ਅੱਜ ਵੀ ਲੋਕ ਵਿਛੜੇ ਹੋਏ ਨੇ, ਕਈ ਸਹੂਲਤਾਂ ਤੋਂ ਵਾਂਝੇ ਨੇ। ਜੇਕਰ ਕਿਸੇ ਪਰਿਵਾਰ ਦਾ ਜੀ ਕੋਈ ਬਿਮਾਰ ਹੋ ਜੇ ਤਾਂ ਉਹ ਇਲਾਜ ਤੋਂ ਵਾਂਝਾ ਰਹਿ ਜਾਂਦਾ ਹੈ, ਉਸ ਦੀ ਮੌਤ ਹੋ ਜਾਂਦੀ ਹੈ।
ਮਿੰਨੀ ਗੋਆ ਵੇਖਣ ਨੂੰ ਤੇ ਉਹ ਨਜ਼ਾਰੇ, ਅਸੀਂ ਕਹਿੰਦੇ ਵੀ ਝੀਲਾਂ ਬੜੀਆਂ ਸੋਹਣੀਆਂ, ਲੋਕ ਘੁੰਮਣ ਆਉਂਦੇ, ਪਰ ਇੱਥੋਂ ਦੇ ਲੋਕ ਜਿਹੜੇ ਆ ਉਹ ਅੱਜ ਵੀ ਮੈਨੂੰ ਲੱਗਦਾ ਵੀ ਆਜ਼ਾਦ ਨਹੀਂ ਨੇ, ਕਿਉਂਕਿ ਉਹਨਾਂ ਨੂੰ ਵਿਚਾਰਿਆਂ ਨੂੰ ਉਹ ਸੁੱਖ ਸਹੂਲਤਾਂ ਨਹੀਂ ਮਿਲੀਆਂ। ਦੇਖੋ ਕਿੰਨੇ ਮੋਟਰਸਾਈਕਲ ਉੱਪਰ ਖੜੇ ਨੇ। ਹੁਣ ਆਹ ਕਿੱਦਾਂ ਦੇਖੋ ਮੋਟਰਸਾਈਕਲ ਥੱਲੇ ਲੱਦ ਰਹੇ ਨੇ। ਆ ਵੇਖੋ ਬੇੜੀ ਦੇ ਵਿੱਚ ਕਿੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਇਹਨਾਂ ਨੂੰ ਰੋਜ਼ਾਨਾ। ਇਹ ਝੀਲ ਬਹੁਤ ਡੂੰਘੀ ਆ।
ਸ਼ਹਿਰ ਦੇ ਵਿੱਚ ਰਹਿਣ ਵਾਲਿਓ, ਇਹ ਖਬਰ ਜ਼ਰੂਰ ਦੇਖਿਓ। ਤੁਸੀਂ ਸ਼ਹਿਰ ਦੇ ਵਿੱਚ ਰਹਿ ਕੇ ਕਈ ਤਰ੍ਹਾਂ ਦੀਆਂ ਸਹੂਲਤਾਂ ਜ਼ਰੂਰ ਲੈ ਲੈਂਦੇ ਹੋਵੋਗੇ, ਪਰ ਖਾਸ ਕਰਕੇ ਮਿਨੀ ਗੋਆ ਤੇ ਪਹੁੰਚੇ ਆ, ਜਿੱਥੇ ਲੋਕ ਨਜ਼ਾਰੇ ਲੈਣ ਆਉਂਦੇ ਨੇ, ਲੋਕ ਘੁੰਮਣ ਫਿਰਨ ਆਉਂਦੇ ਨੇ, ਪਰ ਉਹਨਾਂ ਦੀ ਸਾਰ ਲੈਣ ਅੱਜ ਤੱਕ ਕੋਈ ਨਹੀਂ ਆਉਂਦਾ, ਜੋ ਇਹ ਝੀਲ ਤੋਂ ਪਾਰ 25 ਤੋਂ 30 ਪਿੰਡ ਵਸਦੇ ਨੇ, ਜਿਨ੍ਹਾਂ ਦੇ ਲੋਕ ਰੋਜ਼ ਇਹ ਕਰੀਬ 40 ਤੋਂ 45 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇਹਨਾਂ ਨੂੰ ਆਉਣਾ ਪੈਂਦਾ ਆ। ਹਾਲਾਂਕਿ ਇਹ ਝੀਲ ਜੇਕਰ ਹੋਵੇ ਤਾਂ ਇੱਕ ਸਰਕਾਰੀ ਬੋਟ ਹੈਗੀ ਆ, ਜਿਸ ਦੌਰਾਨ ਤੁਸੀਂ ਆਪਣਾ ਸਫ਼ਰ ਤੈਅ ਕਰ ਸਕਦੇ ਹੋ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਮਿਨੀ ਗੋਆ ਦੀਆਂ, ਜਿੱਥੇ ਅੱਜ ਪਹੁੰਚੇ ਹੈਗੇ ਆ। ਖਾਸ ਕਰਕੇ 25 ਤੋਂ 30 ਪਿੰਡ ਉਸ ਪਾਰ ਵਸਦੇ ਨੇ। ਹਾਲਾਂਕਿ ਇਹ ਪੰਜਾਬ ਦਾ ਇਲਾਕਾ ਆ, ਜਿੱਥੇ ਕਈ ਸਹੂਲਤਾਂ ਕਾਰਨ ਅੱਜ ਵੀ ਲੋਕ ਵਿਛੜੇ ਹੋਏ ਨੇ, ਕਈ ਸਹੂਲਤਾਂ ਤੋਂ ਵਾਂਝੇ ਨੇ। ਜੇਕਰ ਕਿਸੇ ਪਰਿਵਾਰ ਦਾ ਜੀ ਕੋਈ ਬਿਮਾਰ ਹੋ ਜੇ ਤਾਂ ਉਹ ਇਲਾਜ ਤੋਂ ਵਾਂਝਾ ਰਹਿ ਜਾਂਦਾ ਹੈ, ਉਸ ਦੀ ਮੌਤ ਹੋ ਜਾਂਦੀ ਹੈ। ਅਜਿਹੇ ਹਾਲਾਤ ਇੱਥੋਂ ਤੱਕ ਸੁਣਨ ਨੂੰ ਮਿਲੇ ਨੇ। ਸੋ ਜ਼ਰੂਰ ਤਸਵੀਰਾਂ ਦਿਖਾਈਏ ਤਾਂ ਇਹ ਦੋ ਬੋਟ ਹੈਗੀਆਂ ਨੇ ਜੋ ਇਸ ਜਗ੍ਹਾ ਤੋਂ ਚੱਲਦੇ ਨੇ, ਪਰ ਇੱਕ ਸਰਕਾਰੀ ਬੋਟ ਆ, ਇੱਕ ਇੱਕ ਦੇ ਪੈਸੇ ਲੱਗਦੇ ਆ। ਸੋ ਜਿਹੜੇ ਇਹ ਲੋਕ ਹੈਗੇ ਨੇ ਉਸ ਪਾਰ ਦੇ ਨੇ, ਉਸ ਪਿੰਡਾਂ ਦੇ ਨੇ, ਜੋ ਆਪਣੇ ਮੋਟਰਸਾਈਕਲ ਇਹਨਾਂ ਬੇੜੀਆਂ ਦੇ ਵਿੱਚ ਰੱਖ ਕੇ ਲੈ ਕੇ ਜਾਣਗੇ। ਸੋ ਆਪਾਂ ਵੀ ਥੱਲੇ ਜਾਵਾਂਗੇ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਪਰ ਪਹਿਲੇ ਉਹ ਦੇਖੋ ਕਿ ਹੁਣ ਵੀਰ ਹੁਣੀ ਜਿਹੜੇ ਨੇ ਉਹ ਉਸ ਪਾਰ ਦੇ ਨੇ। ਇਹ ਮਿਨੀ ਗੋਆ ਦਾ ਇਲਾਕਾ ਹੈਗਾ ਆ। ਆਪਾਂ ਜ਼ਰੂਰ ਘੁੰਮਣ ਫਿਰਨ ਇਸ ਜਗ੍ਹਾ ਤੇ ਆਉਂਦੇ ਹੈਗੇ ਆ, ਪਰ ਅਜਿਹੇ ਲੋਕਾਂ ਦੇ ਹਾਲਾਤ ਵੀ ਤਰਸਨਯੋਗ ਨੇ ਜੋ ਆਪਣਾ ਰੋਜ਼ ਦਾ ਸਫ਼ਰ ਤੈਅ ਕਰਕੇ ਇਸ ਜਗ੍ਹਾ ਤੇ ਪਹੁੰਚਦੇ ਨੇ। ਔਰ ਸੋਨੂ ਜੀ, ਇਸ ਜਗ੍ਹਾ ਦੇ ਹਾਲਾਤ ਦੇਖੇ, ਅੱਜ ਪਹੁੰਚੇ ਹਾਂ ਅਸੀਂ ਵੀ। 25 ਤੋਂ 30 ਪਿੰਡ ਕਹਿੰਦੇ ਉਸ ਪਾਰ ਵਸਦੇ ਨੇ। ਜੇਕਰ ਇਹ ਝੀਲ ਵਿੱਚੋਂ ਆਉਣਾ ਪਵੇ ਤਾਂ ਠੀਕ ਹੈ, 10-15 ਮਿੰਟ ਦਾ ਸਮਾਂ ਲੱਗਦਾ, ਨਹੀਂ ਤਾਂ 40 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਉਣਾ ਪੈਂਦਾ।
ਬਿਲਕੁਲ ਜੀ ਬਿਲਕੁਲ, ਇੱਥੇ ਬਹੁਤ ਬੁਰੇ ਹਾਲਾਤ ਨੇ। ਤੁਸੀਂ ਦੇਖੋ 15-20 ਮੋਟਰਸਾਈਕਲ ਹੋਰ ਖੜੇ ਨੇ। ਜਦੋਂ ਬਾਰਿਸ਼ ਆਉਂਦੀ ਹੈ ਫਿਰ ਇੱਕੋ ਹੀ ਕਿਸ਼ਤੀ ਆ, ਉਹ ਵੀ ਰੁਕ ਜਾਂਦੀ ਹੈ ਇੱਥੇ। ਔਰ ਸਕੂਲ ਦੇ ਬੱਚੇ ਜਿਹੜੇ ਆ ਛੋਟੇ ਛੋਟੇ ਵਿਚਾਰੇ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਜਦੋਂ ਬਾਰਿਸ਼ ਹੁੰਦੀ ਹੈ। ਇੱਥੇ ਨਾ ਦੇ ਬੈਠਣ ਲਈ ਕੋਈ, ਕਿਸੇ ਵੇਲੇ ਪਾਣੀ ਵਾਧਾ ਘਟਦਾ ਰਹਿੰਦਾ। ਇੱਥੇ ਇੰਨੀ ਦਿੱਕਤ ਹੈ, 30-35 ਪਿੰਡ ਨੇ ਪਰਲੇ ਬੰਨੇ। ਮਿੰਨੀ ਗੋਆ ਵੇਖਣ ਨੂੰ ਤੇ ਉਹ ਨਜ਼ਾਰੇ, ਅਸੀਂ ਕਹਿੰਦੇ ਵੀ ਝੀਲਾਂ ਬੜੀਆਂ ਸੋਹਣੀਆਂ, ਲੋਕ ਘੁੰਮਣ ਆਉਂਦੇ, ਪਰ ਇੱਥੋਂ ਦੇ ਲੋਕ ਜਿਹੜੇ ਆ ਉਹ ਅੱਜ ਵੀ ਮੈਨੂੰ ਲੱਗਦਾ ਵੀ ਆਜ਼ਾਦ ਨਹੀਂ ਨੇ, ਕਿਉਂਕਿ ਉਹਨਾਂ ਨੂੰ ਵਿਚਾਰਿਆਂ ਨੂੰ ਉਹ ਸੁੱਖ ਸਹੂਲਤਾਂ ਨਹੀਂ ਮਿਲੀਆਂ। ਦੇਖੋ ਕਿੰਨੇ ਮੋਟਰਸਾਈਕਲ ਉੱਪਰ ਖੜੇ ਨੇ।
ਹੁਣ ਆ ਕਿੱਦਾਂ ਦੇਖੋ ਮੋਟਰਸਾਈਕਲ ਥੱਲੇ ਲੱਦ ਰਹੇ ਨੇ। ਆ ਵੇਖੋ ਬੇੜੀ ਦੇ ਵਿੱਚ ਕਿੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਇਹਨਾਂ ਨੂੰ ਰੋਜ਼ਾਨਾ। ਇਹ ਝੀਲ ਬਹੁਤ ਡੂੰਘੀ ਆ ਔਰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਕੇ ਇਹਨਾਂ ਨੂੰ ਜਾਣਾ ਪੈਂਦਾ। ਇੱਕ ਆ ਪ੍ਰਾਈਵੇਟ ਕਿਸ਼ਤੀਆਂ ਨੇ, ਇਹਦੇ ਵਿੱਚ ਲੋਕ ਜਿਹੜੇ ਆਉਂਦੇ ਨੇ ਟੂਰਿਜ਼ਮ ਇੱਥੇ ਘੁੰਮਣ ਵਿਚਾਰੇ, ਉਹ ਇੱਥੇ ਕੋਈ 200, 300, 500, 400 ਹੋਊਗੀ ਤੇ ਇਹ ਸਿਰਫ 10-20 ਰੁਪਏ ਦੇ ਵਿੱਚ ਹੀ ਲੈ ਜਾਂਦੇ ਨੇ ਜਿਹੜੀ ਸਰਕਾਰੀ ਆ। ਔਰ ਇਹਦੇ ਲਈ ਬੜੇ ਹੀ ਮੈਸੇਜ ਮੈਨੂੰ ਵੀ ਆਏ ਵੀ ਤੁਸੀਂ ਭਾਜੀ ਪਲੀਜ਼ ਉੱਥੇ ਇੱਕ ਵਾਰੀ ਆ ਕੇ ਦੇਖੋ, ਕਿਉਂਕਿ ਮੈਂ ਪਹਿਲਾਂ ਵੀ ਇੱਥੇ ਆ ਕੇ ਗਿਆ। ਕਾਫੀ ਸਮੇਂ ਤੋਂ ਮੈਂ ਰੌਲਾ ਵੀ ਪਾ ਰਿਹਾ, ਸਰਕਾਰ ਇੱਧਰ ਜ਼ਰੂਰ ਧਿਆਨ ਦੇਵੇ, ਕਿਉਂਕਿ ਇਹ ਲੋਕ ਸਾਡੇ ਹੀ ਪੰਜਾਬ ਦੇ ਲੋਕ ਨੇ। ਅਸੀਂ ਇੱਥੇ ਇੱਕ ਨਿੱਕਾ ਜਿਹਾ ਜੇ ਪੁਲ ਬਣਾ ਦਿੰਦੇ ਆ, ਕਿੱਡੀ ਕੁ ਵੱਡੀ ਗੱਲ ਆ। ਇੱਕ ਪੁਲ ਬਣ ਜਾਊਗਾ, ਇਹਨਾਂ ਨੂੰ ਸੁੱਖ ਸਹੂਲਤਾਂ ਮਿਲ ਜਾਣਗੀਆਂ। ਇਹ 40 ਕਿਲੋਮੀਟਰ ਇਹਨਾਂ ਨੂੰ ਘੁੰਮ ਕੇ ਆਉਣਾ ਪੈਂਦਾ ਔਰ ਬਹੁਤ ਜ਼ਿਆਦਾ ਉਸ ਵੇਲੇ ਕਿਤੇ ਕੋਈ ਪੇਸ਼ੈਂਟ ਸੀਰੀਅਸ ਹੋਵੇ ਤੇ ਨੁਕਸਾਨ ਵੀ ਹੋ ਜਾਂਦਾ, ਜਾਨ ਚਲੀ ਜਾਂਦੀ।
ਬਿਲਕੁਲ, ਇਹ ਵੀ ਸੁਣਨ ਦੇ ਵਿੱਚ ਆਇਆ ਜੇਕਰ ਘਰ ਦੇ ਵਿੱਚ ਕੋਈ ਬਿਮਾਰ ਹੋਵੇ ਤਾਂ ਉਹ ਇਲਾਜ ਤੋਂ ਵਾਂਝਾ ਰਹਿ ਜਾਂਦਾ, ਘਰ ਦੇ ਵਿੱਚ ਮੌਤ ਹੋ ਜਾਂਦੀ ਹੈ ਉਸਦੀ।
ਬਹੁਤ ਜ਼ਿਆਦਾ ਦਿੱਕਤ। ਹੁਣ ਤੁਸੀਂ ਦੇਖੋ ਰਾਤ ਨੂੰ ਇੱਧਰ ਕਿੱਦਾਂ ਲੈ ਆਉਣਗੇ ਵਿਚਾਰੇ 40 ਕਿਲੋਮੀਟਰ। ਜਿੰਨੇ ਚਿਰ ਨੂੰ ਇੱਧਰ ਉਹਨਾਂ ਆਉਣਾ ਪਠਾਨਕੋਟ ਤੇ ਉਹਨੇ ਚਿਰ ਨੂੰ ਤੇ ਵੈਸੇ ਡੈੱਡ ਹੋ ਜਾਣਾ। ਜਿਹੜੇ ਸਕੂਲ ਦੇ ਬੱਚੇ ਆ ਨਾ, ਜੇ ਕਿਤੇ ਭਾਜੀ ਤੁਸੀਂ ਦੇਖ ਲਏ ਤੇ ਇੰਨੇ ਬੁਰੇ ਹਾਲਾਤ ਨੇ ਕਿ ਬਹੁਤ ਬੁਰੇ ਹਾਲਾਤ ਨੇ। ਹੁਣ ਆ ਵੇਖੋ ਇੱਕ ਇੱਕ ਦੋ ਦੋ ਕਰਕੇ ਮੋਟਰਸਾਈਕਲ ਲੈ ਕੇ ਜਾ ਰਹੇ। ਕਈ ਵੇਲੇ ਇਹ ਬੇੜੀ ਦੇ ਵਿੱਚ ਪਾਣੀ ਭਰ ਜਾਂਦਾ, ਜਦੋਂ ਹਵਾ ਜਾਂ ਬਾਰਿਸ਼ ਇੱਥੇ ਹੋ ਜਾਂਦੀ ਆ ਤੇ ਜਿਹੜੀ ਬੇੜੀ ਆ ਉਹ ਵੀ ਨਹੀਂ ਚੱਲਦੀ। ਹੁਣ ਆ ਥੱਲੇ ਮੋਟਰਸਾਈਕਲ ਹੋਰ ਖੜੇ ਨੇ, ਇੱਕ ਇੱਕ ਦੋ ਦੋ ਕਰਕੇ ਵਿਚਾਰੇ ਪਹੁੰਚਾਉਣ ਡਏ ਨੇ। ਦੋ ਆ ਖੜੇ ਨੇ, 15 16 ਉੱਪਰ ਖੜੇ ਨੇ। ਸਕੂਲ ਦੇ ਬੱਚੇ ਜੇ ਕਿਤੇ ਤੁਸੀਂ ਸਵੇਰ ਨੂੰ ਜਾਂ ਦੁਪਹਿਰ ਨੂੰ ਦੇਖੋਗੇ ਨਾ, ਇੰਨਾ ਦੁੱਖ ਲੱਗਦਾ ਵੇਖ ਕੇ, ਇੰਨੇ ਬੁਰੇ ਹਾਲਾਤ ਨੇ ਸਕੂਲ ਦੇ ਬੱਚਿਆਂ ਦੇ ਕਿ ਉਹ ਵਿਚਾਰੇ ਜਦੋਂ ਇੱਥੇ ਖਲੋਤੇ ਮਾਸੂਮ ਵੇਖਦੇ ਰਹਿੰਦੇ ਨੇ ਕਿ ਕਾਸ਼ ਸਾਨੂੰ ਵੀ ਕਿਤੇ। ਅੱਜ ਵੀ ਲੋਕ ਜਿਹੜੇ ਆ ਨਾ, ਉਹ ਕਹਿੰਦੇ ਸਾਡੀਆਂ ਚਾਰ ਚਾਰ ਪੰਜ ਪੰਜ ਪੀੜ੍ਹੀਆਂ ਗੁਜ਼ਰ ਗਈਆਂ, ਸਾਨੂੰ ਆਸ ਹੀ ਨਹੀਂ ਹੈਗੀ ਕਹਿੰਦੇ ਸਰਕਾਰ ਤੋਂ। ਪਰ ਮਹਾਰਾਜ ਕਿਰਪਾ ਕਰੇ, ਤੁਹਾਡੇ ਚੈਨਲ ਤੇ ਰਾਹੀਂ ਮੈਂ ਇੱਕ ਮੈਸੇਜ ਸਰਕਾਰ ਨੂੰ ਦੂੰ ਕਿ ਭਰਾਓ ਜ਼ਰੂਰ, ਸੀਐਮ ਸਾਹਿਬ ਤੁਸੀਂ ਜ਼ਰੂਰ ਇੱਧਰ ਧਿਆਨ ਦਿਓ, ਪਾਰਟੀ ਬਾਜੀ ਤੋਂ ਉੱਠ ਕੇ ਇਹਨਾਂ ਪਿੰਡਾਂ ਦੀ ਸਾਰ ਲਓ। ਇਹਦੇ ਲਈ ਜਿਹੜੇ ਸਾਡੇ ਐਮਪੀ ਨੇ ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਤੋਂ, ਮੈਂ ਉਹਨਾਂ ਨੂੰ ਵੀ ਮਿਲਣਾ ਵਾ, ਉਹਨਾਂ ਨੂੰ ਵੀ ਕਹਿਣਾ ਵੀ ਇੱਕ ਤੇ ਇਹਨਾਂ ਨੂੰ ਕਿਸ਼ਤੀਆਂ ਦੇਣ ਔਰ ਕੋਸ਼ਿਸ਼ ਕਰਨ ਕਿ ਸੈਂਟਰ ਸਰਕਾਰ ਕੋਲੋਂ ਕੋਈ ਪੈਕੇਜ ਲੈ ਕੇ ਆਉਣ ਇਹਨਾਂ ਪਿੰਡਾਂ ਦੇ ਲਈ, ਜਿਹੜਾ ਇੱਕ ਪੁਲ ਬਣ ਜੇ। ਇਹ ਬੜਾ ਜ਼ਰੂਰੀ ਭਾਜੀ, ਇਹ ਬੜਾ ਪੁੰਨ ਵਾਲਾ ਕੰਮ ਹੈ।
ਬਿਲਕੁਲ, ਤਸਵੀਰਾਂ ਜ਼ਰੂਰ ਦਿਖਾਵਾਂਗੇ। ਹੁਣ ਜਿਹੜੇ ਵਾਹਨ ਨੇ, ਦੋ ਪਹੀਏ ਵਾਹਨ ਨੇ, ਉਹ ਬੇੜੀ ਤੇ ਲੈ ਕੇ ਜਾਏ ਜਾ ਰਹੇ ਆ। ਖਾਸ ਕਰਕੇ ਅਜੇ ਹੋਰ ਗੱਲ ਕਰਾਂ, ਦੋ ਇਹ ਲੱਗੇ ਨੇ, ਉਸ ਤੋਂ ਪਿੱਛੇ ਪੰਜ ਸੱਤ ਹੋਰ ਖੜੇ ਨੇ। ਕਈ ਤਰ੍ਹਾਂ ਦੀਆਂ ਮੁਸ਼ਕਲਾਂ ਜ਼ਰੂਰ ਆਉਂਦੀਆਂ ਹੋਣਗੀਆਂ, ਪਰ ਜੇਕਰ ਗੱਲ ਕਰ ਲਈਏ ਤਾਂ ਪਿਛਲੇ ਲੰਬੇ ਅਰਸੇ ਤੋਂ ਇਸ ਜਗ੍ਹਾ ਤੇ ਕੋਈ ਵੀ ਪੁਲ ਦੀ ਸਹੂਲਤ ਨਹੀਂ ਹੈਗੀ। ਪਰਿਵਾਰ ਦੇ ਕਈ ਜੀਅ ਅਜਿਹੇ ਨੇ ਜੋ ਉਹਨਾਂ ਨੂੰ ਛੱਡ ਚੁੱਕੇ ਨੇ। ਇਲਾਜ ਕਾਰਨ ਉਹਨਾਂ ਦਾ ਇਲਾਜ ਨਹੀਂ ਹੋ ਸਕਿਆ। ਬਿਮਾਰੀ ਜਿਹੜੀ ਆ ਉਹ ਜ਼ਰੂਰ ਕहीं ਨਾ ਕਹੀਂ ਅਜਿਹਾ ਰੂਪ ਲੈ ਲੈਂਦੀ ਹੈ ਜਿਸ ਕਰਕੇ ਇਲਾਜ ਦੀ ਲੋੜ ਹੁੰਦੀ ਹੈ, ਪਰ ਇਸ ਸਹੂਲਤ ਕਰਕੇ ਇਲਾਜ ਤੋਂ ਕਈ ਲੋਕ ਵਾਂਝੇ ਰਹਿ ਗਏ ਨੇ। ਗੱਲ ਕਰਦੇ ਆ, ਦੂਰ ਦੂਰ ਤੱਕ ਤੁਹਾਨੂੰ ਲੋਕਾਂ ਦੇ ਘਰ ਨਜ਼ਰ ਆਉਂਦੇ ਹੋਣਗੇ, ਉਸ ਪਾਰ 25 ਤੋਂ 30 ਪਿੰਡ ਵੱਸਦੇ ਨੇ।
ਹਾਲਾਂਕਿ ਆਪਾਂ ਪੰਜਾਬ ਦੇ ਵਿੱਚ ਖੜੇ ਹੈਗੇ ਆ, ਪਠਾਨਕੋਟ ਤੋਂ ਅੱਗੇ ਮਿਨੀ ਗੋਆ ਦਾ ਇਲਾਕਾ ਆ। ਲੋਕੀ ਹਿਮਾਚਲ ਵਰਗੇ ਜਾਂ ਜੰਮੂ ਕਸ਼ਮੀਰ ਵਰਗੇ ਸ਼ਹਿਰਾਂ ਤੋਂ ਵੀ ਇੱਥੇ ਘੁੰਮਣ ਆਉਂਦੇ ਨੇ। ਉਹਨਾਂ ਲਈ ਜ਼ਰੂਰ ਇਹ ਭਾਵੇਂ ਐਂਟਰਟੇਨਮੈਂਟ ਦਾ ਸਾਧਨ ਹੋਵੇ, ਖੁਸ਼ੀਆਂ ਭਰਿਆ ਮਾਹੌਲ ਹੋਵੇ, ਪਰ ਕਈ ਲੋਕਾਂ ਦੀ ਜੋ ਰੋਜ਼ ਦੀ ਆਵਾਜਾਈ ਹੈਗੀ, ਉਹ ਉਹਨਾਂ ਲਈ ਜ਼ਰੂਰ ਮੁਸ਼ਕਲ ਭਰਿਆ ਉਹ ਦਿਨ ਹੁੰਦਾ ਹੈ। ਸੋ ਆਸ ਕਰਦੇ ਹਾਂ ਸਰਕਾਰ ਇਸ ਦੇ ਉੱਪਰ ਜ਼ਰੂਰ ਜਲਦੀ ਤੋਂ ਜਲਦੀ ਕੋਈ ਐਕਸ਼ਨ ਲਏਗੀ, ਜਲਦੀ ਤੋਂ ਜਲਦੀ ਇੱਥੇ ਇੱਕ ਇਹਨਾਂ ਲੋਕਾਂ ਲਈ ਪੁਲ ਤਿਆਰ ਕਰੇਗੀ। ਜਿਵੇਂ ਸੋਨੂ ਜੰਡਿਆਲਾ ਹੋਣਾ ਨੇ ਜ਼ਿਕਰ ਕੀਤਾ ਕਿ ਇੱਥੋਂ ਦੇ ਜੋ ਐਮਪੀ ਨੇ ਸੁਖਜਿੰਦਰ ਰੰਧਾਵਾ, ਮੈਂ ਉਹਨਾਂ ਨਾਲ ਗੱਲਬਾਤ ਕਰਕੇ ਇਸ ਬਾਰੇ ਜ਼ਰੂਰ ਉਹਨਾਂ ਦੇ ਧਿਆਨ ਦੇ ਵਿੱਚ ਲਿਆਵਾਂਗਾ ਅਤੇ ਜਲਦ ਹੀ ਇੱਥੇ ਪੁਲ ਦਾ ਜਿਹੜਾ ਨਿਰਮਾਣ ਹੈ ਉਹ ਕਰਵਾਉਣਾ ਆਪਾਂ ਸ਼ੁਰੂ ਕਰਵਾਵਾਂਗੇ। ਮੈਨੂੰ ਦਿਓ ਇਜਾਜ਼ਤ, On Air ਦੇ ਲਈ ਕੈਮਰਾਮੈਨ ਆਜ਼ਾਦ ਦੇ ਨਾਲ ਸਿਮਰਦੀਪ ਸਿੰਘ, ਪਠਾਨਕੋਟ।